ਅੱਛਾ, ਇਹ ਜਿਹੜਾ ਧਰਨਾ ਲਾਇਆ ਜੀ, ਇਹਦੇ ਬਾਰੇ ਦੱਸ ਦਿਓ।
ਭਾਰਤੀ kissan union.
ਦੇਖੋ, ਜਿਹੜਾ ਸਾਡਾ ਅੱਜ ਦਾ ਇਹ ਧਰਨਾ ਹੈ, ਇਹ ਬਹੁਤ ਲੰਬੇ ਸਮੇਂ ਤੋਂ ਸਾਡੀ ਲਟਕਦੀ ਆ ਰਹੀ ਮੰਗ ਹੈ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਸਿਫਾਰਿਸ਼ ਹੈ, ਜਿਹੜੀ ਕਿ ਤੁਹਾਨੂੰ ਪਤਾ ਪ੍ਰੈਸ ਨੂੰ ਕਿ ਦੋ ਹਜ਼ਾਰ ਛੇ ਦੇ ਵਿੱਚ ਸਰਕਾਰ ਕੋਲੇ ਆ ਗਈ, ਲੇਕਿਨ ਸਰਕਾਰ ਨੇ ਅੱਜ ਤੱਕ ਲਾਗੂ ਨਹੀਂ ਕੀਤੀ। ਔਰ ਉਹਦਾ ਜਿਹੜਾ ਕਿਸਾਨ ਦੇ ਉੱਤੇ ਮਾੜਾ ਪ੍ਰਭਾਵ ਪਿਆ, ਉਹ ਇਹ ਪਿਆ ਕਿ ਅੱਜ ਕਿਸਾਨ ਕਰਜ਼ਾਈ ਹੋ ਗਿਆ, ਔਰ ਇੰਨਾ ਕਰਜ਼ਾਈ ਹੋ ਗਿਆ ਕਿ ਉਹ ਕਰਜ਼ੇ ਦੇ ਕਾਰਨ ਖੁਦਕੁਸ਼ੀ ਕਰ ਰਿਹਾ ਹੈ, ਉਹ ਮਰ ਰਿਹਾ ਹੈ। ਉਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਦੀ ਜਦੋਂ ਇਹ ਹਾਲਾਤ ਹੋਈ ਹੈ, ਉਸ ਵੇਲੇ ਸਾਡੀ ਲੋੜ ਬਣਦੀ ਹੈ ਕਿਸਾਨਾਂ ਨੂੰ ਜਿਉਂਦਿਆਂ ਰੱਖਣ ਲਈ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਉੱਤੇ ਅਸੀਂ ਆਰ ਪਾਰ ਦੀ ਲੜਾਈ ਦਈਏ। ਦੂਸਰੀ ਜਿਹੜੀ ਇਹਦੀ ਮੰਗ ਆ ਸਾਡੀ, ਉਹ ਇਹ ਆ ਕਿ ਦੇਖੋ, ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਉੱਨੀ ਆ ਗਿਆ, ਭਾਅ ਨਹੀਂ ਦਿੱਤਾ ਕਿਸਾਨ, ਸਰ ਕਰਜ਼ਾ ਉਸ ਕਰਕੇ ਹੋਇਆ, ਉਹਨੂੰ ਭਾਅ ਨਾ ਘੱਟ ਘੱਟ ਮਿਲਣ ਕਰਕੇ। ਤੋਂ ਇਸ ਕਰਕੇ ਉਹ ਸਮੁੱਚਾ ਕਿਸਾਨ ਦਾ ਕਰਜ਼ਾ ਖਤਮ ਹੋਵੇ, ਇਹ ਮੰਗ ਹੈ। ਨਾਲ ਜਿਵੇਂ ਕਿਸਾਨ ਨੂੰ ਪੈਨਸ਼ਨ ਦਿੱਤੀ ਜਾਵੇ, ਫਲ, ਦੁੱਧ, ਸਬਜ਼ੀ ਹੈ ਜਿਹੜੀ, ਇਹਦਾ ਵੀ ਰੇਟ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਦਿੱਤਾ ਜਾਵੇ।
ਤੇ ਇਹ ਜਿਹੜਾ ਤੁਹਾਡੀਆਂ ਇੰਨੀਆਂ ਮੰਗਾਂ ਨੇ, ਜੇਕਰ ਨਹੀਂ ਮੰਨਦੇ, ਤੁਹਾਨੂੰ ਅੱਜ ਅਲਟੀਮੇਟਮ ਦੇ ਦਿੱਤਾ ਗਿਆ ਕਿ ਤੁਸੀਂ ਇੱਥੋਂ ਜਿਹੜਾ ਖਾਲੀ ਕਰ ਦਿਓ ਮੈਦਾਨ, ਤੇ ਕੀ ਕਹਿਣਾ ਚਾਹੋਗੇ?
Punjab ਦੇ
ਦੇਖੋ, ਮੈਂ ਤਾਂ ਇਹਦੇ ਬਾਰੇ ਤਾਂ ਦੇਖੋ ਹੈਰਾਨੀ ਵਾਲੀ ਗੱਲ ਲੱਗਦੀ ਹੈ ਮੈਨੂੰ ਕਿ ਸਾਨੂੰ ਅੱਜ ਇਹ ਪਰਮਿਸ਼ਨ ਦੇ ਕੇ, ਪਹਿਲਾਂ ਸਾਨੂੰ ਪਰਮਿਸ਼ਨ ਦਿੱਤੀ ਗਈ ਹੈ ਔਰ ਪਰਮਿਸ਼ਨ ਦੇ ਕੇ ਇੱਥੇ ਪ੍ਰਸ਼ਾਸਨ ਖੁਦ ਲੈ ਕੇ ਆਇਆ ਚੰਡੀਗੜ੍ਹ ਦਾ, ਔਰ ਅੱਜ ਕਿਹਾ ਜਾ ਰਿਹਾ ਵੀ ਤੁਸੀਂ ਇੱਕ ਵਜੇ ਤੱਕ ਇਹਨੂੰ ਪੰਡਾਲ ਨੂੰ ਖਾਲੀ ਕਰੋ, ਤਾਂ ਮੈਨੂੰ ਲੱਗਦਾ ਵੀ ਸਾਡੇ ਕੋਲੋਂ ਪ੍ਰੋਟੈਸਟ ਕਰਨ ਦਾ, ਅੰਦੋਲਨ ਲੜਨ ਦਾ ਅਧਿਕਾਰ ਵੀ ਖੋਇਆ ਜਾ ਰਿਹਾ ਹੈ। ਜਦੋਂ ਕਿ ਇਹ ਗਰਾਊਂਡ ਜਿੱਥੇ ਅਸੀਂ ਬੈਠੇ ਹਾਂ, ਇਹ ਬਾਕਾਇਦਾ ਸਪੈਸ਼ਲ ਧਰਨੇ, ਮੁਜ਼ਾਹਰੇ, ਰੈਲੀਆਂ ਵਾਸਤੇ ਹੀ ਹੈ, ਔਰ ਉਸੇ ਜਗ੍ਹਾ ਦੇ ਉੱਤੇ ਸਾਨੂੰ ਲਿਆ ਕੇ ਬਿਠਾ ਕੇ ਫਿਰ ਅੱਜ ਉੱਥੇ ਵੀ ਸਾਨੂੰ ਬੈਠਣ ਨਾ ਦਿੱਤਾ ਜਾਵੇ, ਤਾਂ ਇਹ ਸਾਡੇ ਨਾਲ ਨਿਰੀ ਧੱਕੇਸ਼ਾਹੀ ਹੈ। ਔਰ ਇਹਦੇ ਵਿੱਚੋਂ ਸਾਡੀ ਕੀ ਕੋਸ਼ਿਸ਼ ਹੈ ਕਿ ਅਸੀਂ ਹਰ ਹਾਲ ਦੇ ਵਿੱਚ, ਕਿਉਂਕਿ ਸਾਡਾ ਡਾਕਟਰ ਸਵਾਮੀਨਾਥਨ ਦੀ ਜਿੰਨਾ ਚਿਰ ਰਿਪੋਰਟ ਨਹੀਂ ਨਾ ਮਿਲਦੀ, ਓਨਾ ਚਿਰ ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਨਾ, ਉਹ ਬੜੀ ਖਤਰੇ 'ਚ ਹੈ। ਉਹਨਾਂ ਨੂੰ ਜਿਉਂਦਿਆਂ ਰੱਖਣ ਦੇ ਲਈ ਅਸੀਂ ਸਾਰੇ ਇਹ ਸੋਚ ਕੇ ਚੱਲੇ ਹਾਂ ਕਿ ਸਾਨੂੰ ਸਰਕਾਰ ਮਾਰ ਵੀ ਦੇਵੇ, ਲੇਕਿਨ ਸਾਡੇ ਬੱਚੇ ਜਿਉਂਦੇ ਰਹਿ ਜਾਣ, ਤਾਂ ਉਹਦੇ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ।
ਤੇ ਅੱਛਾ, ਜਿਹੜੀ ਬਾਕੀ ਜਥੇਬੰਦੀਆਂ ਨੇ ਤੁਹਾਡੇ ਨਾਲ ਕਿਉਂ ਨਹੀਂ ਆ ਰਹੀਆਂ ਜੀ?
ਦੇਖੋ, ਇਹ ਉਹਨਾਂ ਜਥੇਬੰਦੀਆਂ ਨੂੰ ਪੁੱਛਣਾ ਚਾਹੀਦਾ, ਮੈਂ ਉਹਨਾਂ ਬਾਰੇ ਕੁਝ ਦੱਸ ਨਹੀਂ ਸਕਦਾ।
ਨਹੀਂ, ਤੁਸੀਂ ਰਾਬਤਾ ਕਾਇਮ ਕੀਤਾ ਕਿਸੇ ਨਾਲ?
ਨਹੀਂ, ਦੇਖੋ ਅਸੀਂ ਕੀ ਕੀਤਾ ਹੈ, ਅਸੀਂ ਪੂਰੇ ਦੇਸ਼ ਦੀਆਂ ਇੱਕ ਸੌ ਬਿਆਸੀ ਗੈਰ ਰਾਜਨੀਤਿਕ ਜਥੇਬੰਦੀਆਂ ਇਕੱਠੀਆਂ ਕੀਤੀਆਂ। ਉਹ ਜਿਹੜੀਆਂ ਗੈਰ ਰਾਜਨੀਤਿਕ ਇੱਕ ਸੌ ਬਿਆਸੀ ਕਿਸਾਨ ਜਥੇਬੰਦੀਆਂ, ਅੱਜ ਆਹ ਅੰਦੋਲਨ ਇਕੱਲੇ ਚੰਡੀਗੜ੍ਹ 'ਚ ਨਹੀਂ ਹੋ ਰਿਹਾ, ਇਹ ਪੂਰੇ ਭਾਰਤ ਦੇ ਵਿੱਚ ਹੋ ਰਿਹਾ ਹੈ। ਦਿੱਲੀ 'ਚ ਸਾਡੇ ਕਿਸਾਨ ਬੈਠੇ ਆ, ਚੰਡੀਗੜ੍ਹ 'ਚ ਕਿਸਾਨ ਬੈਠੇ ਆ, ਯੂਪੀ 'ਚ ਕਿਸਾਨ ਬੈਠੇ ਆ, ਮਹਾਰਾਸ਼ਟਰ 'ਚ ਬੈਠੇ ਆ, ਮੱਧ ਪ੍ਰਦੇਸ਼ 'ਚ। ਕਹਿਣ ਤੋਂ ਭਾਵ ਹੈ ਕਿ ਅੰਨਾ ਹਜ਼ਾਰੇ ਜੀ ਸਾਡੇ ਇਸ ਅੰਦੋਲਨ ਦੇ ਨਾਲ ਸਹਿਯੋਗ ਵਜੋਂ, ਕਿਉਂਕਿ ਉਹਨਾਂ ਦੀ ਵੀ ਨਾਲ ਇੱਕ ਬਹੁਤ ਇੰਪੋਰਟੈਂਟ ਮੰਗ ਹੈ ਕਿ ਲੋਕਪਾਲ ਬਿੱਲ ਦੇ ਬਾਰੇ, ਤਾਂ ਉਹ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਸਾਡਾ ਇੱਕ ਇਹ ਸਾਂਝਾ ਅੰਦੋਲਨ ਹੈ, ਔਰ ਪੂਰੇ ਦੇਸ਼ ਦੇ ਰਾਸ਼ਟਰੀ ਕਿਸਾਨ ਮਹਾਸੰਘ ਦਾ ਔਰ ਅੰਨਾ ਹਜ਼ਾਰੇ ਜੀ ਦਾ ਸਾਂਝਾ ਅੰਦੋਲਨ ਹੈ।
ਬਿੱਲ ਦਾ ਜੀ।
ਅਸੀਂ ਉਸੇ ਦੀ ਲੜੀ ਵਜੋਂ ਇੱਥੇ ਬੈਠੇ ਹਾਂ। ਤਾਂ ਇਹ
ਕਿੰਨਾ ਕੁ ਕਿੰਨਾ ਕੁ ਔਖਾ, ਤੁਸੀਂ ਸਾਰੇ ਪਰਿਵਾਰ ਛੱਡ ਕੇ, ਖੇਤੀਬਾੜੀ ਛੱਡ ਕੇ, ਸਾਰੇ ਇੱਥੇ ਬੈਠੇ, ਖਾਣਾ ਆਪ ਬਣਾਉਣਾ ਪੈ ਰਿਹਾ, ਤੁਹਾਡੇ ਰਹਿਣ ਦੇ ਲਈ ਕੋਈ ਇੰਤਜ਼ਾਮ ਨਹੀਂ ਹੈਗਾ, ਕਿੰਨਾ ਕੁ ਔਖਾ ਲੱਗ ਰਿਹਾ?
ਦੇਖੋ, ਔਖਾ ਤੇ ਬਹੁਤ ਹੈ, ਅਖਿਆਈ ਵਾਲੇ ਪਾਸੇ ਤੋਂ ਜੇ ਅਸੀਂ ਦੇਖੀਏ, ਰਾਤ ਸਾਨੂੰ ਇੱਥੇ ਲਾਈਟ ਨਹੀਂ ਮਿਲੀ, ਮੌਸਮ ਠੰਡ ਦਾ ਹੈ, ਕਿਸਾਨਾਂ ਨੂੰ ਨਹਾਉਣ ਵਾਸਤੇ ਕੋਈ ਪ੍ਰਬੰਧ ਨਹੀਂ, ਕਿਸਾਨਾਂ ਦੇ ਲੈਟਰਿਨ ਜਾਣ ਵਾਸਤੇ ਕੋਈ ਪ੍ਰਬੰਧ ਨਹੀਂ। ਇਧਰਲੇ ਪਾਸੇ ਜੰਗਲ ਹੈ, ਇਹਨਾਂ ਜੰਗਲ ਦੇ ਵਿੱਚ ਕਿਸਾਨਾਂ ਨੂੰ ਲੈਟਰਿਨ ਜਾਣ ਵਾਸਤੇ ਇੱਕੋ ਹੀ ਰਸਤਾ ਹੈ ਵੀ ਚਲੋ ਖੁੱਲੇ ਥਾਂ ਦੇ ਵਿੱਚ ਜਾਇਓ, ਦੂਰ ਜਾਇਓ। ਔਰ ਉਧਰ ਵੀ ਇਹਨਾਂ ਨੇ ਬੈਨ ਲਾਤਾ ਵੀ ਇੱਧਰ ਵੀ ਨਹੀਂ ਜਾਣਾ, ਕਿਉਂਕਿ ਉਧਰ ਬਹਾਨਾ ਕੱਢ ਲਿਆ ਕਿ ਕਿਸਾਨਾਂ ਦੇ ਉੱਤੇ ਪਰਚੇ ਦਰਜ ਕਰਨ ਵਾਸਤੇ ਕਿ ਕਿਸਾਨ ਇਧਰ ਲੱਕੜ ਕੱਟਦੇ ਆ। ਤੁਸੀਂ ਸਾਡੀਆਂ ਟਰਾਲੀਆਂ ਦੇ ਵਿੱਚ ਗੇੜਾ ਮਾਰੋ, ਦੇਖੋ ਹਰ ਟਰਾਲੀ ਦੇ ਵਿੱਚ ਸਾਡਾ ਸਮਾਨ ਪ੍ਰੋਪਰ ਪੂਰਾ ਤਿਆਰ ਲੈ ਕੇ ਆਏ ਆ ਔਰ ਅੰਦੋਲਨ ਲੜਨ ਦੀ ਸੋਚ ਨਾਲ ਆਏ ਆ। ਇਸ ਬਾਲਣ ਦੇ ਆਸਰੇ ਤੇ ਅਸੀਂ ਅੰਦੋਲਨ ਨਹੀਂ ਜਿੱਤ ਸਕਾਂਗੇ।
ਤੇ ਜੇਕਰ ਇਹ ਤੁਹਾਡੀ ਮੰਗਾਂ ਨਹੀਂ ਮੰਨਦੇ ਫਿਰ ਕੀ ਕਰੋਗੇ?
ਮੈਂ ਬੇਨਤੀ ਕਰਾਂ ਕਿ ਮੈਂ ਦੱਸ ਰਿਹਾ ਸੀਗਾ ਤੁਹਾਨੂੰ ਗੱਲ ਕਿ ਅਸੀਂ ਪ੍ਰਸ਼ਾਸਨ ਨੇ ਜਦੋਂ ਦਾ ਸਾਨੂੰ ਇਹ ਅਲਟੀਮੇਟਮ ਦਿੱਤਾ ਵੀ ਇੱਕ ਘੰਟੇ ਦੇ ਵਿੱਚ ਅਸੀਂ ਤੁਸੀਂ ਸਾਨੂੰ ਵਿਹਲਾ ਕਰ ਦਿਓ ਇੱਕ ਵਜੇ ਨੂੰ, ਉਸ ਤੋਂ ਬਾਅਦ ਜਿਹੜਾ ਅਸੀਂ ਅਨਸ਼ਨ ਕੀਤਾ ਸੀ, ਰੋਟੀ ਛੱਡੀ ਆ, ਅਮਰਨ ਅਨਸ਼ਨ ਹੈ, ਇਹ ਮਰਨ ਵਰਤ ਹੈ, ਇਹ ਅਸੀਂ ਕੀਤਾ ਸੀਗਾ। ਕੇਵਲ ਰੋਟੀ, ਚਾਹ, ਦੁੱਧ ਇਹ ਚੀਜ਼ਾਂ ਛੱਡਤੀਆਂ ਸੀ, ਕੋਈ ਚੀਜ਼ ਹੋਰ ਨਹੀਂ ਲੈ ਰਹੇ ਸੀ, ਕੱਲ ਕੱਲਾ ਪਾਣੀ ਲੈਂਦੇ ਸੀ। ਲੇਕਿਨ ਅੱਜ ਸਾਨੂੰ ਪਤਾ ਲੱਗਦਾ ਵੀ ਜਦੋਂ ਸਰਕਾਰ ਸਾਡੇ ਨੂੰ, ਪ੍ਰਸ਼ਾਸਨ ਸਾਡਾ ਇਹ ਅਧਿਕਾਰ ਵੀ ਖੋਹ ਰਹੀ ਹੈ, ਤਾਂ ਇਹ ਪ੍ਰਸ਼ਾਸਨ ਤੋਂ ਤੰਗ ਆ ਕੇ ਅਸੀਂ ਅੱਜ ਇੱਥੇ ਪਾਣੀ ਵੀ ਛੱਡ ਦਿੱਤਾ ਹੈ। ਪਾਣੀ ਵੀ ਓਨਾ ਚਿਰ ਨਹੀਂ ਪੀਵਾਂਗੇ ਜਿੰਨਾ ਚਿਰ ਸਾਡੇ ਕਿਸਾਨਾਂ ਨੂੰ ਇੱਥੇ ਬੈਠਣ ਦੀ ਇਜਾਜ਼ਤ ਨਹੀਂ ਮਿਲਦੀ।
ਤੇ ਵੋਟਾਂ ਆ ਗਈਆਂ ਨੇ ਦੋ ਹਜ਼ਾਰ ਉੱਨੀ ਦੀਆਂ, ਵਿਰੋਧ ਕਰੋਗੇ ਹੁਣ ਸਾਰਾ?
ਨਹੀਂ, ਸਾਡਾ ਅਸੀਂ ਗੈਰ ਰਾਜਨੀਤਿਕ ਹਾਂ।
ਨਹੀਂ ਨਹੀਂ ਨਹੀਂ, ਉਹਨਾਂ ਦਾ ਵਿਰੋਧ ਤਾਂ ਕਰੋਗੇ ਜਦੋਂ ਸਰਕਾਰ ਮੰਗ ਹੀ ਨਹੀਂ ਮੰਨਦੀ।
ਸਾਡਾ ਦੇਖੋ, ਮੈਂ ਦੱਸਦਾ ਮੈਂ ਮੈਂ ਦੱਸਦਾ ਰਾਸ਼ਟਰੀ ਕਿਸਾਨ ਮਹਾਸੰਘ ਇੱਕ ਗੈਰ ਰਾਜਨੀਤਿਕ ਸੰਗਠਨ ਹੈ। ਸਾਡਾ ਵਿਰੋਧ ਸਰਕਾਰਾਂ ਦਾ ਵਿਰੋਧ ਆਟੋਮੈਟਿਕ ਹੈ। ਜਿਹੜੀ ਸਰਕਾਰ ਹੈ ਉਹਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ। ਜਿਵੇਂ Punjab ਦੇ ਵਿੱਚ ਹੈ, Punjab ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਵਾਅਦਾ ਕੀਤਾ ਕਿ ਤੁਹਾਡਾ ਕਰਜ਼ਾ ਮਾਫ ਕਰਾਂਗੇ, ਨਹੀਂ ਕੀਤਾ। ਸੈਂਟਰ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਇਹਨਾਂ ਦੀ ਉਲਟ ਪਾਰਟੀ ਦੀ ਸਰਕਾਰ ਹੈ, ਉਹਨੇ ਵਾਅਦਾ ਕੀਤਾ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਨਹੀਂ ਕੀਤਾ। ਤਾਂ ਇਹਦਾ ਸਾਡੇ ਕਿਸਾਨਾਂ ਲਈ ਤਾਂ ਚੰਗਾ ਕੋਈ ਵੀ ਨਹੀਂ, ਸਾਰੇ ਸਾਡੇ ਦੁਸ਼ਮਣ ਹੈ। ਔਰ ਜਿਹੜਾ ਸਾਡਾ ਹੱਕ ਨਹੀਂ ਦਿੰਦਾ ਉਹਦੇ ਖਿਲਾਫ ਸਾਡਾ ਪ੍ਰੋਟੈਸਟ ਜਾਰੀ ਰਹੇਗਾ। ਉਹਦੇ 'ਚ ਇਹਨਾਂ ਨੂੰ ਕੀ ਨੁਕਸਾਨ ਉਠਾਉਣਾ ਪੈਂਦਾ ਹੈ, ਕਿਹਨੂੰ ਲਾਭ ਮਿਲਦਾ ਹੈ, ਉਸ ਗੱਲ ਨਾਲ ਸਾਡਾ ਕੋਈ ਮਤਲਬ ਨਹੀਂ। ਸਾਡਾ ਤਾਂ ਪ੍ਰੋਟੈਸਟ ਕਰਨਾ ਸਾਡਾ ਨਿਸ਼ਾਨਾ ਹੈ।
Thank you, ਮਿਹਰਬਾਨੀ।
ਧੰਨਵਾਦ ਜੀ।
ਜੇ ਨਹੀਂ ਹਟੋਗੇ।
ਹੁਣ ਮੈਂ ਬੇਨਤੀ ਕਰਦਾ ਨਿਰਮਲ ਸਿੰਘ ਜੀ ਜੱਸੇ ਵਾਲਾ, ਜਨਰਲ ਸਕੱਤਰ ਜ਼ਿਲ੍ਹਾ ਮੁਕਤਸਰ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਉਹਨਾਂ ਕਰਾਂਗੇ। ਮਤਲਬ ਅਸਲ ਲੋਕਾਂ ਦਾ ਜਿਹੜਾ ਇੱਕ ਸੰਵਿਧਾਨਕ ਰਾਈਟ ਹੈ ਆਪਦਾ ਪ੍ਰੋਟੈਸਟ ਕਰਨ ਦਾ।
ਇਹਨਾਂ ਤੋਂ।
ਉਹਨਾਂ ਨੇ ਡੀਸੀ ਕੋਲੇ ਆਪਾਂ ਬੰਦੇ ਭੇਜੇ ਸੀ। ਮੈਨੂੰ ਐ ਲੱਗਦਾ ਵੀ ਆਪਾਂ ਨੂੰ ਹਾਈ ਕੋਰਟ ਦੇ ਵਿੱਚੋਂ ਪਰਮਿਸ਼ਨ ਵਾਸਤੇ ਆਪਾਂ
Punjab ਭਰ ਦੇ ਕੋਨੇ-ਕੋਨੇ ਚੋਂ।